ਇਸ ਸਮੇਂ ਦੀ ਵੱਡੀ ਤੇ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ sangrur ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਸ਼ਾਮ ਨੂੰ sangrur ਧੂਰੀ ਰੋਡ ਤੇ ਵੱਡਾ ਜਿਹੜਾ ਕਿ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਇੱਥੇ ਜਿਹੜੇ ਕਿ ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫੋਰਚੂਨਰ ਗੱਡੀ ਤੇ ਜਿਹੜੀ ਕਿ ਬਲਾਨੋ ਗੱਡੀ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ, ਜਿਸ ਦੇ ਕਾਰਨ ਜਿਹੜਾ ਕਿ ਗੱਡੀਆਂ ਦੇ ਪਰਖੱਚੇ ਤੱਕ ਉੱਡ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਬਲਾਨੋ ਗੱਡੀ ਦੀ ਜਿਹੜੀ ਕਿ ਮੂਹਰੋਂ ਬਿਲਕੁਲ ਗੱਡੀ ਖਤਮ ਹੋ ਚੁੱਕੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀਆਂ ਦੇ ਪਰਖੱਚੇ ਉੱਡ ਗਏ, ਜਿਹੜੇ ਕਿ ਏਅਰ ਬੈਗ ਗੱਡੀਆਂ ਦੇ ਖੁੱਲ੍ਹ ਗਏ ਤੇ ਫਿਰ ਵੀ ਜਿਹੜਾ ਕਿ ਇਸ ਭਿਆਨਕ ਹਾਦਸੇ ਦੇ ਵਿੱਚ ਜਿਹੜਾ ਕਿ ਵਾਹਨ ਚਾਲਕਾਂ ਨੂੰ ਸੱਟਾਂ ਲੱਗੀਆਂ ਨੇਗੀਆਂ, ਜ਼ਖਮੀ ਉਹ ਹੋਏ ਨੇ। ਪਰ ਮੰਦਭਾਗੀ ਖਬਰ ਵਿੱਚੋਂ ਸਾਹਮਣੇ ਆ ਰਹੀ ਹੈ ਕਿ ਜਿਸ ਸਮੇਂ ਇਸ ਗੱਡੀਆਂ ਦੀ ਟੱਕਰ ਹੋਈ ਹੈ, ਉਸ ਸਮੇਂ ਜਿਹੜਾ ਕਿ ਇਹਨਾਂ ਗੱਡੀਆਂ ਦੀ ਲਪੇਟ ਦੇ ਵਿੱਚ ਇੱਕ ਵਿਚਾਰਾ ਗਰੀਬ ਜੋ ਮੋਟਰਸਾਈਕਲ ਵਾਲਾ ਇਹਨਾਂ ਦੀ ਗੱਡੀਆਂ ਦੀ ਲਪੇਟ ਦੇ ਵਿੱਚ ਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਸਕਰੀਨ ਤੇ ਕਿ ਜੋ ਮੋਟਰਸਾਈਕਲ ਵਾਲਾ ਇਸ ਹਾਦਸੇ ਦੇ ਵਿੱਚ ਜਿਹੜਾ ਇਸ ਗੱਡੀਆਂ ਦੀ ਲਪੇਟ ਦੇ ਵਿੱਚ ਆਇਆ। ਤਸਵੀਰਾਂ ਤੁਸੀਂ ਦੇਖੋ, ਮੋਟਰਸਾਈਕਲ ਬਿਲਕੁਲ ਖਤਮ ਹੋ ਗਿਆ, ਪਰਖੱਚੇ ਮੋਟਰਸਾਈਕਲ ਦੇ ਉੱਡੇ ਹੋਏ ਨੇ। ਤਾਂ ਜਿਹੜਾ ਕਿ ਇਸ ਮੋਟਰਸਾਈਕਲ ਸਵਾਰ ਦੀ ਜਿਹੜੀ ਕਿ ਮੌਕੇ ਤੇ ਮੌਤ ਹੋ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਰਦਨਾਕ ਇਹ ਹਾਦਸਾ ਵਾਪਰਿਆ sangrur ਦੇ ਧੂਰੀ ਰੋਡ ਤੇ। ਅੱਜ ਸ਼ਾਮ ਨੂੰ ਇਹ ਹਾਦਸਾ ਵਾਪਰਿਆ। ਫੋਰਚੂਨਰ ਗੱਡੀ, ਦੱਸਿਆ ਜਾ ਰਿਹਾ ਹੈ ਕਿ ਫੋਰਚੂਨਰ ਗੱਡੀ ਉਹ sangrur ਤੋਂ ਧੂਰੀ ਵੱਲ ਜਾ ਰਹੀ ਸੀ ਤੇ ਜੋ ਬਲਾਨੋ ਗੱਡੀ ਉਹ ਜੋ ਕਿ ਧੂਰੀ ਤੋਂ sangrur ਵੱਲ ਆ ਰਹੀ ਸੀ। ਤੇ ਇਹ ਜੋ ਮੋਟਰਸਾਈਕਲ ਵਾਲਾ ਵੀ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਚਾਲਕ ਜੋ ਉਹ ਵੀ ਧੂਰੀ ਤੋਂ sangrur ਵੱਲ ਆ ਰਿਹਾ ਸੀ। ਜਿਸ ਸਮੇਂ ਇਹ ਹਾਦਸਾ ਵਾਪਰਿਆ, ਇਹ ਜੋ ਮੋਟਰਸਾਈਕਲ ਸਵਾਰ ਗੱਡੀਆਂ ਦੀ ਲਪੇਟ ਦੇ ਵਿੱਚ ਆ ਗਿਆ, ਜਿਸ ਕਾਰਨ ਇਸ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਹੋਰ ਖਬਰਾਂ ਲਈ ਆਪਣੇ ਚੈਨਲ nirpakhawaaz ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ।